ਸਾਧ ਸੰਗ ਪ੍ਰਭ ਦੇਹੁ ਨਿਵਾਸ, ਸਰਬ ਸੂਖ ਨਾਨਕ ਪਰਗਾਸ। ਸਾਧ ਸੰਗ ਦੇਹੁ ਨਿਵਾਸ, ਸਰਬ ਸੂਖ ਨਾਨਕ ਪਰਗਾਸ। waheguru. ਗੁਣ ਵਿਚਾਰੇ ਗਿਆਨੀ ਸੋਏ, ਗੁਣ ਮਹਿ ਗਿਆਨ ਪਰਾਪਤ ਹੋਏ। ਗੁਣ ਦਾਤਾ ਵਿਰਲਾ ਸੰਸਾਰ, ਸਾਚੀ ਕਰਨੀ ਗੁਰ ਵਿਚਾਰ। ਧੰਨ ਧੰਨ ਸਤਿਗੁਰੂ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਉਚਾਰੀ ਹੋਈ ਓੰਕਾਰ ਬਾਣੀ, ਜਦੋਂ ਕਿ ਗੁਰੂ ਨਾਨਕ ਸਾਹਿਬ ਜੀ ਨਰਮਦਾ ਨਦੀ ਦੇ ਕੰਢੇ ਦੇ ਉੱਤੇ ਜੋ ਓੰਕਾਰ ਮੰਦਿਰ ਬਣਿਆ ਹੋਇਆ ਹੈ, ਉਸ ਥਾਂ ਤੇ ਉੱਤੇ ਗਏ ਤਾਂ ਉੱਥੇ ਪਾਂਡੇ ਦੇ ਨਾਲ ਵਿਚਾਰਾਂ ਹੋਈਆਂ। ਪਾਂਡਾ ਵਿਦਵਾਨ ਪਾਂਡਾ ਸੀ, ਜਿਹੜਾ ਕਿ ਆਪ ਹੀ ਪੜ੍ਹਿਆ ਲਿਖਿਆ ਸੀ ਅਤੇ ਆਪਣੇ ਚੇਲਿਆਂ ਨੂੰ ਜੋ ਉਸ ਦੇ ਚਾਟਰੇ ਸਨ, ਜੋ ਵਿਦਿਆਰਥੀ ਸਨ, ਉਹਨਾਂ ਨੂੰ ਵੀ ਪੜ੍ਹਾਉਂਦਾ ਸੀ। ਉਸਨੇ ਉਸ ਮੰਦਿਰ ਦੇ ਵਿੱਚ ਓੰਕਾਰ ਦੀ ਮੂਰਤੀ ਬਣਾਈ ਹੋਈ ਸੀ। ਸਤਿਗੁਰੂ ਜੀ ਨੇ ਉਸ ਨੂੰ ਸਮਝਾਇਆ ਕਿ ਓੰਕਾਰ ਜਿਹੜਾ ਹੈ ਉਹ ਮੂਰਤੀਮਾਨ ਨਹੀਂ ਹੋ ਸਕਦਾ, ਓੰਕਾਰ ਦੀ ਮੂਰਤੀ ਬਣਾਈ ਹੀ ਨਹੀਂ ਜਾ ਸਕਦੀ। ਉਹ ਓੰਕਾਰ ਜੋ ਹੈ ਉਹ ਤਾਂ ਸਾਰੇ ਪਾਸੇ ਹੀ ਸਮਾਇਆ ਹੋਇਆ, ਉਸ ਦੀ ਜੋਤ ਸਾਰਿਆਂ ਦੇ ਵਿੱਚ ਹੀ ਸਮਾਈ ਹੋਈ ਹੈ, ਉਸ ਦੀ ਮੂਰਤੀ ਨਹੀਂ ਬਣਾਈ ਜਾ ਸਕਦੀ। ਉਹ waheguru ਜੋ ਹੈ ਉਹ ਸਰਬ ਵਿਆਪਕ ਹੈ, ਉਹ ਓੰਕਾਰ ਸਰਬ ਵਿਆਪਕ ਹੈ। ਉਸ ਪਾਂਡੇ ਨਾਲ ਹੋਰ ਵੀ ਕਈ ਕੁਛ ਸਤਿਗੁਰੂ ਜੀ ਨੇ ਵਿਚਾਰ ਕੀਤੇ। ਤਾਂ ਇਸ 17ਵੀਂ ਪੌੜੀ ਦੇ ਵਿੱਚ ਸਤਿਗੁਰੂ ਜੀ ਉਸ ਪਾਂਡੇ ਦੇ ਨਾਲ ਵਿਚਾਰ ਕਰਦੇ ਹੋਏ ਸਾਨੂੰ ਵੀ ਉਪਦੇਸ਼ ਕਰ ਰਹੇ ਹਨ। ਗੁਣ ਵਿਚਾਰੇ ਗਿਆਨੀ ਸੋਏ। ਗਿਆਨੀ ਕੌਣ ਹੈ? ਗਿਆਨੀ ਅਰਥਾਤ ਜਿਸ ਦੀ ਉਸ ਪਰਮਾਤਮਾ ਦੇ ਨਾਲ ਸਾਂਝ ਪੈ ਗਈ ਹੈ, ਜਿਸ ਨੇ ਉਸ ਪਰਮਾਤਮਾ ਨੂੰ ਪਛਾਣ ਲਿਆ ਹੈ, ਉਹ ਹੈ ਗਿਆਨੀ। ਜਿਸ ਨੂੰ ਉਸ ਪਰਮਾਤਮਾ ਦਾ ਗਿਆਨ ਹੋ ਗਿਆ ਹੈ, ਜਿਸ ਨੇ ਉਸ ਪਰਮਾਤਮਾ ਨੂੰ ਪਛਾਣ ਲਿਆ ਹੈ, ਉਸ ਪਰਮਾਤਮਾ ਦੇ ਨਾਲ ਸਾਂਝ ਪਾ ਲਈ ਹੈ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਗੁਣ ਵਿਚਾਰੇ ਗਿਆਨੀ ਸੋਏ, ਜਿਹੜਾ ਉਸ waheguru ਦੇ ਗੁਣਾਂ ਦੀ ਵਿਚਾਰ ਕਰਦਾ ਹੈ, ਉਸ waheguru ਦੀਆਂ ਸਿਫਤ ਸਲਾਹਾਂ ਕਰਦਾ ਹੈ, ਉਹੀ ਅਸਲੀ ਗਿਆਨੀ ਹੈ। ਗਿਆਨੀ ਹੈ ਹੀ ਉਹ ਜੋ ਉਸ waheguru ਦੇ ਗੁਣਾਂ ਦੀ ਵਿਚਾਰ ਕਰਦਾ ਹੈ। ਗੁਣ ਮੈਂ ਗਿਆਨ ਪ੍ਰਾਪਤ ਹੋਏ, ਗੁਣ ਮਹਿ, ਗੁਣਾਂ ਦੇ ਰਾਹੀਂ ਹੀ ਉਸ waheguru ਦੇ ਗੁਣ ਉਚਾਰ ਉਚਾਰ ਕੇ, ਉਸ ਦੀਆਂ ਸਿਫਤਾਂ ਕਰ ਕਰਕੇ ਹੀ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਗਿਆਨ ਉਸ ਪਰਮਾਤਮਾ ਦੇ ਨਾਲ ਜਾਣ ਪਛਾਣ, ਉਸ ਪਰਮਾਤਮਾ ਦੇ ਨਾਲ ਸਾਂਝ ਜਿਸ ਨੇ ਕਿ ਸਾਰੀ ਸ੍ਰਿਸ਼ਟੀ ਰਚੀ ਹੋਈ ਹੈ, ਉਸ ਪਰਮਾਤਮਾ ਦਾ ਅਨੁਭਵ, ਉਹ ਉਸ waheguru ਦੇ ਗੁਣ ਗਾ ਗਾ ਕੇ ਹੀ ਇਸ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਗੁਣ ਗਾਣੇ ਹਨ ਉਹ ਉਸ waheguru ਦੇ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ। ਗੁਰੂ ਦੀ ਬਾਣੀ ਜੋ ਹੈ ਉਹ ਉਸ waheguru ਦੇ ਗੁਣਾਂ ਦੇ ਨਾਲ ਹੀ ਭਰੀ ਹੋਈ ਹੈ। ਇਹ ਬਾਣੀ ਸਾਰੀ ਉਸ waheguru ਦੇ ਗੁਣ ਹੀ ਗਾਉਂਦੀ ਹੈ। ਸੁਖਮਨੀ ਸਾਹਿਬ ਦੇ ਵਿੱਚ ਅਸੀਂ ਉਸ ਦੇ ਗੁਣ ਹੀ ਗਾਉਂਦੇ ਹਾਂ। ਸੋ ਕਿਉ ਬਿਸਰੈ ਜੇ ਘਾਲ ਨ ਭਾਨੈ, ਸੋ ਕਿਉ ਬਿਸਰੈ ਜੇ ਕੀਆ ਜਾਣੈ, ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਬਿਸਰੈ ਜੇ ਜੀਵਨ ਜੀਆ।
ਇਹ ਸਾਰੇ ਅਸੀਂ ਉਸ waheguru ਦੇ ਗੁਣ ਹੀ ਗਾਉਂਦੇ ਹਾਂ ਕਿ ਉਹ waheguru ਨੇ ਜਿਹਨੇ ਸਾਨੂੰ ਸਭ ਕੁਝ ਦਿੱਤਾ ਹੈ, ਉਸ ਨੂੰ ਕਿਉਂ ਵਿਸਰਾਇਆ ਜਾਵੇ। ਉਹ ਜੋ waheguru ਸਭ ਕੁਝ ਜਾਣਦਾ ਹੈ ਕਿ ਅਸੀਂ ਕਿੰਨੀ ਕੁ ਘਾਲ ਕਰਦੇ ਹਾਂ, ਕਿੰਨੀ ਉਸ ਦੇ ਲਈ ਸੇਵਾ ਕਰ ਰਹੇ ਹਾਂ, ਉਹ ਸਭ ਕੁਝ ਜਾਣਦਾ ਹੈ। ਇਹ ਉਸ ਦੇ ਅਸੀਂ ਗੁਣ ਹੀ ਗਾਉਂਦੇ ਹਾਂ। ਤੋ ਸਤਿਗੁਰੂ ਦੇ ਗੁਣ ਗਾਣੇ ਤੇ ਸਤਿਗੁਰੂ ਉਪਦੇਸ਼ ਕਰਦੇ ਹਨ, ਗੁਣ ਮੈਂ ਗਿਆਨ ਪ੍ਰਾਪਤ ਹੋਏ। ਉਸ waheguru ਦੇ ਗੁਣ ਗਾਉਣ ਦੇ ਨਾਲ, ਉਸ waheguru ਦੀਆਂ ਸਿਫਤਾਂ ਸਿਫਤ ਸਲਾਹਾਂ ਕਰਨ ਦੇ ਨਾਲ ਉਸ waheguru ਦਾ ਗਿਆਨ ਪ੍ਰਾਪਤ ਹੋ ਜਾਂਦਾ ਹੈ। ਉਸ waheguru ਦੇ ਨਾਲ ਜਾਣ ਪਛਾਣ ਹੋ ਜਾਂਦੀ ਹੈ, ਉਸ waheguru ਦੇ ਨਾਲ ਸਾਂਝ ਪੈ ਜਾਂਦੀ ਹੈ। ਗੁਣ ਦਾਤਾ ਵਿਰਲਾ ਸੰਸਾਰ। ਪਰ ਇਹ ਜੋ ਗੁਣ ਹਨ, ਉਸ waheguru ਦੇ ਗੁਣ, ਇਹ ਵਿਰਲਾ ਹੀ ਸੰਸਾਰ ਦੇ ਵਿੱਚ ਕੋਈ ਹੈ ਜੋ ਮਹਾਂਪੁਰਖ ਹੈ, ਜੋ ਉਸ waheguru ਦੇ ਗੁਣਾਂ ਦੀ ਬਖਸ਼ਿਸ਼ ਕਰ ਸਕਦਾ ਹੈ। ਉਹ ਮਹਾਂਪੁਰਖ ਹੈ ਸਤਿਗੁਰੂ। ਸਤਿਗੁਰੂ ਦੇ ਰਾਹੀਂ ਹੀ ਇਹਨਾਂ ਗੁਣਾਂ ਦੀ ਸਾਡੇ ਉੱਤੇ ਬਖਸ਼ਿਸ਼ ਹੁੰਦੀ ਹੈ। ਗੁਣ ਦਾਤਾ, ਗੁਣਾਂ ਦਾ ਦਾਤਾ, ਵਿਰਲਾ ਸੰਸਾਰ। ਸੰਸਾਰ ਦੇ ਵਿੱਚ ਵਿਰਲਾ ਹੀ ਹੈ ਜੋ ਗੁਣਾਂ ਦਾ ਦਾਤਾ ਹੈ, ਜੋ ਉਸ waheguru ਦੇ ਗੁਣਾਂ ਦੇ ਨਾਲ ਜੋੜਦਾ ਹੈ, ਉਸ waheguru ਦੇ ਨਾਲ ਆਪਣੀ ਬਖਸ਼ੀ ਹੋਈ ਬਾਣੀ ਜੋ ਕਿ ਗੁਣਾਂ ਦੇ ਨਾਲ ਭਰਪੂਰ ਹੈ, ਉਸ ਦੇ ਨਾਲ ਜੋੜਦਾ ਹੈ। ਨਹੀਂ ਤਾਂ ਸਭ ਆਪਣੇ ਆਪ ਦੇ ਨਾਲ ਹੀ ਜੋੜਦੇ ਹਨ। ਦੇਵੀ ਦੇਵਤੇ ਸਭ ਆਪਣੇ ਆਪ ਦੇ ਨਾਲ ਜੋੜਦੇ ਰਹੇ, ਪਰ ਕੋਈ ਵਿਰਲਾ ਹੀ ਸੰਸਾਰ ਦੇ ਵਿੱਚ ਗੁਣ ਦਾਤਾ ਹੈ, ਮਹਾਂਪੁਰਖ ਹੈ, ਜਿਹੜਾ ਕਿ ਉਹ waheguru ਦੇ ਗੁਣ ਬਖਸ਼ ਕੇ ਉਸ waheguru ਦੇ ਨਾਲ ਜੋੜਦਾ ਹੈ, ਉਹ ਹੈ ਸਤਿਗੁਰੂ। ਸਤਿਗੁਰੂ ਹੀ waheguru ਦੇ ਗੁਣਾਂ ਦੀ ਬਖਸ਼ਿਸ਼ ਕਰਕੇ ਸਾਨੂੰ ਉਸ waheguru ਦੇ ਨਾਲ ਜੋੜਦਾ ਹੈ। ਸਾਚੀ ਕਰਨੀ ਗੁਰ ਵਿਚਾਰ, ਗੁਰੂ ਦੇ ਉਪਦੇਸ਼ ਦੇ ਰਾਹੀਂ ਗੁਰ ਵਿਚਾਰ, ਗੁਰੂ ਦੇ ਉਪਦੇਸ਼ ਦੀ ਵਿਚਾਰ ਕਰਕੇ ਹੀ ਸਾਚੀ ਕਰਨੀ। ਇਹ ਸਾਚੀ ਕਰਨੀ ਕਿ ਗੁਣਾਂ ਦੇ ਨਾਲ ਜੁੜਨਾ, ਉਸ waheguru ਦੇ ਸਿਫਤ ਸਲਾਹ ਦੇ ਨਾਲ ਜੁੜਨਾ, ਇਹ ਸਾਚੀ ਕਰਨੀ ਹੈ। ਪਰ ਇਹ ਸਾਚੀ ਕਰਨੀ ਮਿਲਦੀ ਕਿਸ ਤਰ੍ਹਾਂ ਹੈ? ਗੁਰ ਵਿਚਾਰ, ਗੁਰੂ ਦੇ ਉਪਦੇਸ਼ ਦੇ ਰਾਹੀਂ। ਗੁਰੂ ਦਾ ਉਪਦੇਸ਼, ਗੁਰੂ ਦੀ ਬਾਣੀ, ਗੁਰੂ ਦੀ ਬਾਣੀ ਦੇ ਰਾਹੀਂ ਹੀ ਸਾਨੂੰ ਪਤਾ ਲੱਗਦਾ ਹੈ ਕਿ ਉਸ waheguru ਦੇ ਗੁਣ ਗਾਣੇ ਹੀ ਸਾਚੀ ਕਰਨੀ ਹੈ, ਉਸ waheguru ਦੀਆਂ ਸਿਫਤ ਸਲਾਹਾਂ ਕਰਨੀਆਂ ਹੀ ਸਾਚੀ ਕਰਨੀ ਹੈ। ਕਿਉਂਕਿ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਸ ਨੂੰ ਉਸ waheguru ਦੇ ਗੁਣ ਮਿਲ ਗਏ, ਸਿਫਤ ਸਲਾਹਾਂ ਮਿਲ ਗਈਆਂ, ਉਹ ਫਿਰ ਪਾਤਸ਼ਾਹਾਂ ਦਾ ਪਾਤਸ਼ਾਹ ਬਣ ਜਾਂਦਾ ਹੈ। ਅਗੰਮ ਅਗੋਚਰ ਕੀਮਤ ਨਹੀਂ ਪਾਏ। ਉਹ waheguru ਜੋ ਅਗੰਮ ਹੈ, ਉਸ ਤੱਕ ਪਹੁੰਚਿਆ ਹੀ ਨਹੀਂ ਜਾ ਸਕਦਾ। ਅਗੋਚਰ ਹੈ, ਅਗੋਚਰ ਜਿਸ ਰਾਹੀਂ ਆਪਣੇ ਗਿਆਨ ਇੰਦਰੀਆਂ ਦੇ ਰਾਹੀਂ ਨਾ ਪਹੁੰਚਿਆ ਜਾ ਸਕੇ, ਉਹ ਹੈ ਅਗੋਚਰ। ਉਹ ਅਗੰਮ ਹੈ, ਅਗੋਚਰ ਹੈ, ਉਸ ਦੀ ਕੀਮਤ ਵੀ ਨਹੀਂ ਪਾਈ ਜਾ ਸਕਦੀ, ਕੀਮਤ ਨਹੀਂ ਪਾਈ, ਉਸ ਦੀ ਵਡਿਆਈ ਦੀ ਕੀਮਤ, ਉਸ ਦੇ ਗੁਣਾਂ ਦੀ ਕੀਮਤ ਨਹੀਂ ਪਾਈ ਜਾ ਸਕਦੀ। ਪਰ ਕੌਣ ਪਾ ਸਕਦਾ ਹੈ ਉਸ ਦੇ ਗੁਣਾਂ ਦੀ ਵਡਿਆਈ, ਉਸ ਦੇ ਗੁਣਾਂ ਦੀ ਸਿਫਤ ਸਲਾਹਾਂ ਦੀ ਵਡਿਆਈ ਦੀ ਕੀਮਤ ਉਹ ਪਾ ਸਕਦਾ ਹੈ ਜਾਂ ਤਾਂ ਉਹ ਆਪ ਕਰਤਾ waheguru ਤੇ ਜਾਂ ਸਤਿਗੁਰੂ। ਕਿਉਂਕਿ ਆਪਾਂ ਇਸੇ ਓੰਕਾਰ ਦੀ ਬਾਣੀ ਦੇ ਵਿੱਚ ਪਹਿਲਾਂ ਪੜ੍ਹਿਆ ਹੈ, ਕਰਤੇ ਕੀ ਮਿੱਤ ਕਰਤਾ ਜਾਣੈ, ਕਰਤੇ ਕੀ ਮਿੱਤ, ਕਰਤੇ ਦੀ ਵਡਿਆਈ ਕਰਤਾ ਜਾਣੈ, ਕਰਤਾ ਹੀ ਜਾਣਦਾ ਹੈ, ਉਹ waheguru ਜਾਣਦਾ ਹੈ। ਆਪਣੀ ਵਡਿਆਈ ਉਹ waheguru ਕਰਤਾ ਆਪ ਜਾਣਦਾ ਹੈ, ਹੋਰ ਵੀ ਕੋਈ ਜਾਣਦਾ ਹੈ? ਸਤਿਗੁਰੂ ਉਪਦੇਸ਼ ਕਰਦੇ ਹਨ, ਕਰਤੇ ਕੀ ਮਿਤ ਕਰਤਾ ਜਾਣੈ, ਕਹਿ ਜਾਣੈ ਗੁਰ ਸੂਰਾ। ਜਾਂ ਤਾਂ ਉਹ waheguru ਉਹ ਆਪਣੀ ਵਡਿਆਈ ਜਾਣਦਾ ਹੈ, ਜਾਂ ਸਤਿਗੁਰੂ ਜਾਣਦਾ ਹੈ, ਜੋ ਸੂਰਮਾ ਸਤਿਗੁਰੂ ਹੈ ਉਹ ਉਸ waheguru ਦੀ ਵਡਿਆਈ ਜਾਣਦਾ ਹੈ। ਬਸ ਉਸ waheguru ਦੀ ਵਡਿਆਈ ਹੋਰ ਕੋਈ ਨਹੀਂ ਜਾਣ ਸਕਦਾ, ਹੋਰ ਉਸ ਦੀ ਵਡਿਆਈ ਦੀ ਕੀਮਤ ਨਹੀਂ ਪਾ ਸਕਦਾ। waheguru ਆਪ ਜਾਣਦਾ ਹੈ ਜਾਂ ਸਤਿਗੁਰੂ ਸੂਰਮਾ ਉਸ waheguru ਦੀ ਵਡਿਆਈ ਜਾਣਦਾ ਹੈ। ਤਾਂ ਮਿਲੀਐ ਜਾਂ ਲਏ ਮਿਲਾਏ।
ਉਸ waheguru ਦੇ ਨਾਲ ਮਿਲਿਆ ਜਾ ਸਕਦਾ ਹੈ। ਮਿਲਦਾ ਇਸ ਤਰ੍ਹਾਂ ਹੈ ਕਿ ਜਾਂ ਲਏ ਮਿਲਾਏ, ਜਾਂ ਉਹ ਆਪ ਹੀ waheguru ਸਤਿਗੁਰ ਦੇ ਰਾਹੀਂ ਮਿਲਾ ਲਵੇ ਤਾਂ ਹੀ ਉਸ ਦੇ ਨਾਲ ਮਿਲਿਆ ਜਾ ਸਕਦਾ ਹੈ। ਗੁਣਵੰਤੀ ਗੁਣ ਸਾਰੇ ਨੀਤ। ਗੁਣਵੰਤੀ ਜਿਸ ਦੇ ਅੰਦਰ ਗੁਣਾਂ ਦਾ ਖਜ਼ਾਨਾ ਭਰਿਆ ਹੋਇਆ ਹੈ, ਉਹ ਗੁਣਵੰਤੀ। ਫਿਰ ਉਹ ਗੁਣ ਸਾਰੇ ਨੀਤ ਸਦਾ ਹੀ, ਨੀਤ ਸਦਾ ਹੀ ਸਾਰੇ ਸੰਭਾਲ ਕਰਦੀ ਹੈ। ਫਿਰ ਉਹ ਗੁਣਵੰਤੀ ਗੁਣਾਂ ਦੀ ਉਸ waheguru ਦੇ ਸਿਫਤ ਸਲਾਹਾਂ ਦੀ ਹੀ ਸਦਾ ਸੰਭਾਲ ਕਰਦੀ ਹੈ। ਅਰਥਾਤ ਉਹ ਗੁਣਵੰਤੀ ਜਿਸ ਦੇ ਅੰਦਰ ਉਸ waheguru ਦੇ ਗੁਣ ਆ ਗਏ ਹਨ, ਜੋ ਗੁਣ ਸ਼ਬਦਾਂ ਦੇ ਵਿੱਚ ਸਾਨੂੰ ਸਤਿਗੁਰੂ ਨੇ ਦਰਸਾਏ, ਉਹ ਗੁਣਵੰਤੀ ਦੇ ਵਿੱਚ ਆ ਗਏ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਉਹ ਮਿੱਠ ਬੋਲੜਾ, ਗੁਣਵੰਤੀ ਦੇ ਵਿੱਚ ਵੀ ਇਹ ਗੁਣ ਆ ਗਏ ਕਿ ਮਿੱਠ ਬੋਲੜਾ। ਸਤਿਗੁਰੂ ਦਾ ਉਪਦੇਸ਼ ਹੈ, ਜਪਜੀ ਸਾਹਿਬ ਦੇ ਵਿੱਚ ਸਾਨੂੰ ਉਪਦੇਸ਼ ਕਰਦੇ ਹਨ, ਭਾਖਿਆ ਭਾਉ, ਕਿ ਉਸ waheguru ਦੀ ਭਾਖਿਆ ਕੀ ਹੈ? ਭਾਖਿਆ ਬੋਲੀ, ਬੋਲੀ ਉਸ waheguru ਦੀ ਕੀ ਹੈ? ਭਾਉ ਪ੍ਰੇਮ। ਕਿ ਉਸ waheguru ਦੀ ਬੋਲੀ ਪ੍ਰੇਮ ਹੈ। ਫਿਰ ਗੁਣਵੰਤੀ ਦੇ ਵਿੱਚ ਇਹ ਗੁਣ ਆ ਜਾਂਦੇ ਹਨ ਕਿ ਉਹ ਸਾਰਿਆਂ ਦੇ ਨਾਲ ਪ੍ਰੇਮ ਕਰਦੀ ਹੈ, ਕਿਸੇ ਦੇ ਨਾਲ ਈਰਖਾ ਨਹੀਂ ਕਰਦੀ। ਇਹੋ ਜਿਹੀ ਗੁਣਵੰਤੀ ਜੋ ਹੈ, ਗੁਣ ਸਾਰੇ ਨੀਤ, ਫਿਰ ਸਦਾ ਹੀ ਉਹ ਉਸ waheguru ਦੀਆਂ ਸਿਫਤ ਸਲਾਹਾਂ ਕਰਦੀ ਹੈ। ਸਿਫਤ ਸਲਾਹਾਂ ਕਰਦੀ ਹੈ ਸ਼ਬਦ ਦੇ ਨਾਲ, ਗੁਰੂ ਦੇ ਬਖਸ਼ੀ ਹੋਈ ਬਾਣੀ ਦੇ ਨਾਲ ਜੁੜ ਕੇ, ਜੋ ਕਿ ਸਾਰੀ ਸਿਫਤ ਸਲਾਹਾਂ ਦੇ ਨਾਲ ਭਰੀ ਹੋਈ ਹੈ। ਉਸ ਬਾਣੀ ਦੇ ਨਾਲ ਜੁੜ ਕੇ ਗੁਣਵੰਤੀ ਫਿਰ ਸਦਾ ਹੀ ਉਸ waheguru ਦੀਆਂ ਸਿਫਤ ਸਲਾਹਾਂ ਕਰਦੀ ਹੈ। ਨਾਨਕ ਗੁਰਮਤਿ ਮਿਲੀਐ ਮੀਤ। ਹੇ ਨਾਨਕ, ਉਸ ਮੀਤ ਨੂੰ, ਉਸ ਮਿੱਤਰ waheguru ਨੂੰ ਕਿਸ ਤਰ੍ਹਾਂ ਮਿਲਿਆ ਜਾ ਸਕਦਾ ਹੈ? ਗੁਰਮਤਿ ਮਿਲੀਐ, ਸਤਿਗੁਰੂ ਦੇ ਰਸਤੇ ਉੱਤੇ ਚੱਲ ਕੇ ਗੁਰਮਤਿ ਦੇ ਰਾਹੀਂ ਉਸ waheguru ਨੂੰ ਮਿਲਿਆ ਜਾ ਸਕਦਾ ਹੈ। ਸਤਿਗੁਰੂ ਕਿਰਪਾ ਕਰਨ, ਸਾਨੂੰ ਵੀ ਆਪਣੇ ਰਸਤੇ ਉੱਤੇ ਤੋਰਨ, ਤਾਂ ਜੋ ਅਸੀਂ ਵੀ ਸਤਿਗੁਰੂ ਦੇ ਰਸਤੇ ਉੱਤੇ ਤੁਰ ਕੇ ਉਸ waheguru ਦੇ ਗੁਣ ਗਾ ਗਾ ਕੇ, ਉਸ ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜ ਜੁੜ ਕੇ, ਉਸ waheguru ਦੇ ਗੁਣ ਗਾ ਕੇ, ਉਸ ਦੀਆਂ ਸਿਫਤ ਸਲਾਹਾਂ ਕਰਕੇ ਉਸ waheguru ਮਿੱਤਰ ਨੂੰ ਮਿਲ ਸਕੀਏ, ਤਾਂ ਜੋ ਸਾਡਾ ਵੀ ਜਨਮ ਜੋ ਹੈ ਉਹ ਸੁਹੇਲਾ ਹੋ ਸਕੇ ਜੀ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।